ਤੁਹੋ ਦੋਸਤੋ ਸਤ ਸ੍ਰੀ ਅਕਾਲ ਆਦਾਬ ਤੁਹਾਡਾ ਸਵਾਗਤ ਹੈ ਮੇਰੇ YouTube ਚੈਨਲ 84 ਕਰਮੇ ਤੇ ਪਰ ਸਵਾਗਤ ਹੈ ਸੋ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੀ ਸਭ ਦੀ ਖਿਦਮਤ ਵਿੱਚ ਪੇਸ਼ ਕਰ ਰਿਹਾ ਹਾਂ ਦਲੀਪ ਘੋੜ ਟਵਾਣਾ ਦੀ ਬਹੁਤ ਹੀ ਖੂਬਸੂਰਤ ਕਹਾਣੀ ਸਤਿਆਸੀ ਜਦੋਂ ਵੀਰ ਭਗਤ ਸਿੰਘ ਦਾਤ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ ਉਹਦੀ ਹੋਣ ਵਾਲੀ ਨਾਰ ਨੂੰ ਕਿਸੇ ਪਿੰਡ ਵਿੱਚ ਦੱਸਿਆ ਜਾ ਗੱਡੀ ਵਿੱਚ ਅੰਨਾ ਮੰਗਤਾ ਘਾਰਿਆ ਸੀ ਫਿਰ ਮੈਂ ਮੰਗਤੇ ਦੇ ਮੂੰਹ ਵੱਲ ਤੱਕਿਆ ਪਰ ਸਟੇਸ਼ਨ ਆ ਜਾਣ ਕਰਕੇ ਉਹ ਉਸ ਡੱਬੇ ਵਿੱਚੋਂ ਉਤਰ ਕੇ ਦੂਜੇ ਵਿੱਚ ਜਾ ਵੜਿਆ ਪਰ ਮੈਨੂੰ ਮੁਰਮੁਰ ਖਿਆਲ ਆਉਣ ਲੱਗਾ ਕਿ ਜਦੋਂ ਕਿਸੇ ਨੇ ਪਿੰਡ ਵਿੱਚ ਜਾ ਕੇ ਦੱਸਿਆ ਹੋਣਾ ਏ ਕੀ ਗੁਸਰੀ ਹੋਣੀ ਏ ਭਗਤ ਸਿੰਘ ਦੀ ਮੰਗੇਤਰ ਦੇ ਦਿਲ ਤੇ ਮੈਂ ਡੱਬੇ ਦੀ ਬਾਰੀ ਵਿੱਚੋਂ ਬਾਹਰ ਤੱਕਣ ਲੱਗੀ ਇਓ ਲੱਗਦਾ ਸੀ ਜਿਵੇਂ ਸਾਹਮਣੇ ਖੇਤ ਖੇਤਾਂ ਵਿੱਚ ਉੱਗੀਆਂ ਫਸਲਾਂ ਤੇ ਦਰਖਤਾਂ ਦੀਆਂ ਕਤਾਰਾਂ ਨੱਠੀਆਂ ਜਾ ਰਹੀਆਂ ਹੋਣ ਉਨੀ ਹੀ ਤੇਜ਼ੀ ਨਾਲ ਖਿਆਲ ਮੇਰੇ ਦਿਮਾਗ ਵਿੱਚ ਨੱਚਣ ਲੱਗੀ ਮੇਰੀ ਕਲਪਨਾ ਦੂਰ ਦਸਾਹਦੇ ਤੋਂ ਵੀ ਦੂਰ ਪਿੰਡ ਦੇ ਇੱਕ ਕੱਚੇ ਕੋਠੇ ਵਿੱਚ ਬੈਠੀ ਚਰਖਾ ਕੱਤਦੀ ਇੱਕ ਸੁਨੱਖੀ ਈਸਤਰੀ ਨੂੰ ਲੱਭਣ ਲੱਗੀ ਚੁੱਪਚਾਪ ਮੈਂ ਉਹਦੀ ਮੂੰਹ ਵੱਲ ਤੱਕਣ ਲੱਗੀ ਕਿ ਯਾਨੀ ਉਹ ਬੋਲੀ ਤੂੰ ਕਿੰਨੀ ਉਮਰ guzari ਮੈਂ ਪੁੱਛਿਆ ਮੈਨੂੰ ਉਹਦੀ ਇੱਜ਼ਤ ਦਾ ਪਾਸ ਸੀ ਲੋਕਾਂ ਕਹਿਣਾ ਸੀ ਇਹ ਭਗਤ ਸਿੰਘ ਦੀ ਮੰਗਿੱਤਰ ਹੈ ਮੈਂ ਕਿਵੇਂ ਸਾਹਸ ਛੱਡਦੀ ਮਿਹਨਤ ਮਜ਼ਦੂਰੀ ਕੀਤੀ ਲੋਕਾਂ ਦੀਆਂ ਕਪਾਹਾਂ ਚੁਗੀਆਂ ਕਤਨਾ ਕਤਿਆ ਪੀਣੇ ਪੀਠੇ ਕੋਠੀ ਲਿਪੇ ਕਾਹ ਘੁਤੇ ਤੀੜਾ ਅੰਗਟ ਪਾਇਆ ਕਿਉਂ ਤੇਰੇ ਮਾਪਿਆਂ ਨੂੰ ਤੇਰਾ ਖਿਆਲ ਨਹੀਂ ਸੀ ਮੈਂ ਪੁੱਛਿਆ ਕਿਹੜਾ ਸਾਲ ਛੀ ਮਹੀਨੇ ਦੀ ਗੱਲ ਸੀ ਕਿ ਮੈਂ ਉਨਤੇ ਬੁਝ ਬਣੀ ਰਹਿੰਦੀ ਇਹ ਤਾਂ ਉਮਰਾਂ ਦੇ ਮਾਮਲੇ ਸਨ ਨਾਲੇ ਉਹਨਾਂ ਉਹਨੂੰ ਹੀ ਕਹਸਣਾ ਸੀ ਜਿਹੜਾ ਆਪਣੇ ਫਰਜ਼ਾਂ ਨੂੰ ਵਿੱਚ ਹੀ ਛੱਡ ਗਿਆ ਸੀ ਤੂੰ ਸਰਕਾਰ ਕੋਲੋਂ ਮਦਦ ਮੰਗ ਲੈਣੀ ਸੀ ਮੈਂ ਉਦਾਸ ਹੋ ਕੇ ਆਖਿਆ ਮੈਂ ਉਹਦੀ ਮੰਗੇਤਰ ਹੋ ਕੇ ਕਿਸੇ ਅੱਗੇ ਹੱਥ ਅੜਦੀ ਇਹ ਮੈਥੋਂ ਹੋ ਨਹੀਂ ਸਕਿਆ ਉਹਦਾ ਸਦਕ ਉਹਦਾ ਸਾਹਸ ਉਦੋਂ ਸਿਰੜ ਦੀਕ ਮੇਰਾ ਦਿਲ ਕਰੀ ਇਸ ਮਹਾਨ ਔਰਤ ਦੇ ਪੈਰ ਛੂ ਲਵਾਂ ਉਮਰਾਂ ਦੇ ਛਲੜਲਾ ਉਹ ਭਰ ਜਵਾਨ ਕੁੜੀ ਬਣ ਮੇਰੀ ਯਾਦ ਵਿੱਚ ਉਗੜ ਖਲੁੱਤੀ ਸੁਣਿਆ ਏ ਉਹਦੇ ਪਿੰਡ ਉਹਦੀ ਯਾਦ ਮਨਾ ਰਹੇ ਨੇ ਤੂੰ ਜਾਏਂਗੀ ਮੈਂ ਪੁੱਛਿਆ ਮੈਂ ਮੈਂ ਉਹਦੇ ਪਿੰਡ ਫਲਾਂ ਕਿਵੇਂ ਜਾ ਸਕਦੀ ਹਾਂ ਉਹਨੇ ਵਜਦੇ ਵਾਜਿਆਂ ਨਾਲ ਸੇਰੇ ਬਣ ਕੇ ਮੈਨੂੰ ਲੈਣ ਆਉਣਾ ਸੀ ਉਹ ਆਇਆ ਨਹੀਂ ਫਿਰ ਮੈਂ ਕਿਵੇਂ ਜਾ ਸਕਦੀ ਹਾਂ ਇਹ ਤੇ ਬੜੀ ਪੁਰਾਣੀ ਗੱਲ ਹੋ ਗਈ ਏ ਮੈਂ ਆਖਿਆ ਤੈਨੂੰ ਪੁਰਾਣੀ ਲੱਗਦੀ ਹੋ ਮੈਨੂੰ ਤਾਂ ਇਹ ਲੱਗਦੀ ਏ ਜਿਵੇਂ ਹਾਲੇ ਕੱਲ ਦੀ ਗੱਲ ਹੋਵੇ ਜਦੋਂ ਇੱਕ ਦਿਨ ਦੀਵੇ ਮਿਲਦਿਆਂ ਨਾਲ ਉਹ ਸਾਡੇ ਪਿੰਡ ਆਇਆ ਸੀ ਬਾਹਰ ਖੂਤੇ ਖਲੋ ਇੱਕ ਨਿਆਣੀ ਹੱਥ ਮੈਨੂੰ ਸੁਨੀਹਾ ਭੇਜ ਦਿੱਤਾ ਮੈਂ ਝਿਜਕਦੀ ਝਿੜਕਦੀ ਸਭ ਤੋਂ ਚੋਰੀ ਉੱਥੇ ਆ ਗਈ ਬੋਲਿਆ ਤੂੰ ਫਿਕਰ ਨਾ ਕਰੀ ਅਜੀ ਮੈਨੂੰ ਜ਼ਰੂਰੀ ਕੰਮ ਨਹੀਂ ਜਦੋਂ ਵਿਆਹ ਕੀਤਾ ਮੈਂ ਤੇਰੇ ਨਾਲ ਹੀ ਕਰਾਂਗਾ ਮੈਂ ਛੇਤੀ ਹੀ ਆਵਾਂਗਾ ਉਹ ਚਲਾ ਗਿਆ ਤੇ ਮੁੰਡ ਅਜੇ ਤੱਕ ਨਹੀਂ ਆਇਆ ਉਸ ਵੇਲੇ ਮੈਨੂੰ ਇੱਕ ਰਸੀਲਾ ਗੀਤ ਯਾਦ ਆਇਆ ਕਿ ਸਾਡਾ ਘਰ ਸਜਣੀਏ ਏਡੀ ਦੂਰ ਤਾਂ ਨਹੀਂ ਸੀ ਕਿ ਉਮਰ ਪਰ ਫੇਰਾ ਨਾ ਪਾਇਆ ਇਨ੍ਹਾਂ ਲਫ਼ਜ਼ਾਂ ਦੀ ਤੜਪ ਉਹਦੀ ਮੂੰਹ ਤੋਂ ਲੱਭਦੀ ਸੀ ਜਿਹੜੀ ਜ਼ਿੰਦਗੀ ਪਰ ਉਹਨੂੰ ਉਡਿਕਦੀ ਰਹੀ ਜਿਸਨੇ ਮੁੜ ਕਦੇ ਫੇਰਾ ਨਾ ਪਾਇਆ ਤੂੰ ਇੰਨਾ ਪੀੜਾਂ ਦਾ ਸਾਰ ਕੀ ਜਾਣੀ ਉਹ ਅੱਖਾਂ ਭਰ ਕੇ ਬੋਲੀ ਦੋ ਹੰਝੂ ਵਹਿ ਤੁਰੇ ਮੈਨੂੰ ਲੱਗਿਆ ਜਿਵੇਂ ਉਹ ਕਹਿ ਰਹੀ ਹੋਵੇ ਇੱਕ ਹੀ ਵੇ ਧਰਤ ਕੰਡਿਆਲੀ ਇੱਕ ਹੀ ਵੇ ਜੀਵਨ ਦੇ ਬ੍ਰੀਤੀ ਮੇਰੀ ਸਾਹ ਸੁੱਕਦੀ ਜਾ ਰਹੀ ਨਹੀਂ ਰੱਬ ਤੈਨੂੰ ਲੰਮੀ ਉਮਰ ਬਖਸ਼ੀ ਉਹਦੇ ਕੁਮਲਾਈ ਮੂੰਹ ਵੱਲ ਤੱਕ ਕੀ ਮੈਂ ਆਖਿਆ ਉਹ ਇਉਂ ਤਰਬ ਕੀ ਜਿਵੇਂ ਮੈਂ ਉਹਦੇ ਚਪੇੜ ਕੱਢ ਮਾਰੀ ਹੋਵੇ ਫਿਰ ਕਰਣਾ ਪਈ ਆਵਾਜ਼ ਵਿੱਚ ਕਹਿਣ ਲੱਗੀ ਮੇਰੀ ਹਮਦਰਦਣੀ ਲੰਮੀ ਉਮਰ ਲਈ ਮੇਰੀ ਚਾਹ ਨਹੀਂ ਉਮਰ ਦੇ ਤਾਂ ਇਹ ਦਿਨ ਵੀ ਨਹੀਂ ਮੁੱਕਦੇ ਪਏ ਉਹਦੀ ਉਦਾਸੀ ਮੇਰੇ ਕੋਲੋਂ ਦੇਖੀ ਨਾ ਗਈ ਗੱਲ ਬਦਲਣ ਲਈ ਮੈਂ ਆਖਿਆ ਤੂੰ ਮੇਰੇ ਨਾਲ ਸ਼ਹਿਰ ਚੱਲ ਮੇਰੀ ਭੈਣ ਦਾ ਵਿਆਹ ਹੈ ਦੋ ਚਾਰ ਦਿਨ ਸੋਹਣੀ ਲੰਘ ਜਾਣਗੇ ਨਹੀਂ ਮੈਂ ਵਿਆਹ ਨਹੀਂ ਜਾ ਸਕਦੀ ਉਹ ਬੋਲੀ ਕਿਉਂ ਮੈਂ ਪੁੱਛਿਆ ਖੁਸ਼ੀਆਂ ਦੇ ਮੌਕੇ ਮੇਰੇ ਕੋਲੋਂ ਚੱਲੇ ਨਹੀਂ ਜਾਂਦੇ ਅਜਿਹੇ ਮੌਕੇ ਆ ਤੇ ਮੈਂ ਬੜੀ ਥੱਕ ਜਾਂਦੀ ਹਾਂ ਮੇਰੇ ਕੋਲੋਂ ਆਪਣੇ ਗਮ ਹੁਣ ਘੜੀ ਪਲ ਲਈ ਵੀ ਦੂਰ ਨਹੀਂ ਕੀਤੇ ਜਾਂਦੇ ਮੈਨੂੰ ਇਹਨਾਂ ਦੇ ਨਾਲ ਰਹਿਣ ਦੀ ਆਦਤ ਪੈ ਗਈ ਏ ਇੱਕ ਗੱਲ ਦੱਸੇਗੀ ਉਹਨੇ ਆਸ ਨਾਲ ਮੇਰੇ ਵੱਲ ਤੱਕਿਆ ਹਾਂ ਪੁੱਛ ਮੈਂ ਆਖਿਆ ਕਿ ਸੱਚੀ ਮੁੱਚੀ ਕੋਈ ਅਗਲਾ ਜਨਮ ਵੀ ਹੁੰਦਾ ਏ ਵਿਚਾਰੀ ਮੇਰੇ ਦਿਲ ਨੇ ਆਖਿਆ ਹਾਂ ਜ਼ਰੂਰ ਹੁੰਦਾ ਏ ਮੈਂ ਕਹਿ ਦਿੱਤਾ ਇਹ ਸੁਣ ਉਹਦੀਆਂ ਅੱਖਾਂ ਵਿੱਚ ਇੱਕ ਚਮਕ ਆਈ ਤੇ ਉਹ ਮੁਸਕਰਾ ਪਈ ਯਾਰ ਇਹ ਤਕਵੀਤ ਨੂੰ ਯਾਦ ਹੈ ਮੈਂ ਪੁੱਛਿਆ ਹਾਂ ਹਰ ਕੜੀ ਹਰ ਪਲ ਉਹ ਮੈਨੂੰ ਯਾਦ ਰਹਿੰਦਾ ਏ ਕਦੇ-ਕਦੇ ਤਾਂ ਬੜਾ ਮਨ ਕਰਦਾ ਏ ਕਿ ਕੋਈ ਆ ਕੇ ਆਖੇ ਨਹੀਂ ਉਹ ਮਰਿਆ ਨਹੀਂ ਉਹਨੂੰ ਫਾਂਸੀ ਨਹੀਂ ਦਿੱਤੀ ਗਈ ਉਹ ਜਿਉਂਦਾ ਏ ਕਦੀ-ਕਦੀ ਸੋਚਦੀ ਹਾਂ ਜੇ ਕਿਦਰੋਂ ਉਹ ਸੱਚੀ-ਮੁੱੱਚੀ ਮੋੜ ਆਵੇ ਮੈਂ ਉਹਨੂੰ ਆਖਾਂ ਕਹੋ ਵੀ ਇੰਨਾ ਤਕਦੀਰਾਂ ਨੂੰ ਕਹੋ ਨਾ ਦੂਰ ਖਲੋਣ ਮੈਂ ਵੀ ਕਿਸੇ ਦੀ ਧੀ ਵੀ ਮੈਂ ਵੀ ਕਿਸੇ ਦੀ ਭੈਣ ਪਰ ਹੁਣ ਇਹਨਾਂ ਤਕਦੀਰਾਂ ਕੋਲ ਮੇਰੇ ਜੋਗਾ ਹੈ ਹੀ ਕੀ ਇਹ ਉਹ ਉਦਾਸ ਹੋ ਕੇ ਬੋਲੀ ਹੁਣ ਤਾਂ ਭਗਤ ਸਿੰਘ ਦੇ ਸੁਪਨੇ ਪੂਰੇ ਹੋ ਰਹੇ ਨੇ ਦੇਖ ਦੇਸ਼ ਕਿਵੇਂ ਤਰੱਕੀ ਵੱਲ ਜਾ ਰਿਹਾ ਏ ਤੂੰ ਵੀ ਕੋਈ ਹਿੱਸਾ ਪਾ ਦੇਖ ਨਵਾਂਵਰਾ ਆਇਆ ਏ ਕੋਈ ਨਵਾਂ ਕਦਮ ਚੁੱਕ ਮੈਂ ਆਖਿਆ ਉਹਦਾ ਮੂੰਹ ਹੱਸ ਗਿਆ ਤੇ ਚੁੱਪ ਚੁੱਪ ਮੇਰੇ ਵੱਲ ਤੱਕਣ ਲੱਗੀ ਜਿਵੇਂ ਕਹਿੰਦੀ ਹੋਵੇ ਪਿਛਲਾ ਵਾਰਾ ਰੋਕੀ ਟੁਰ ਚੱਲਿਆ ਅਗਲਾ ਵੀ ਖੜਾ ਉਦਾਸ ਕਿਹੜੇ ਵੇ ਮੁਨੀਸਰਾ ਪਿਆ ਤੂੰ ਮੋੜਨਾ ਪੁੱਛੀ ਬਾਤ ਤੂੰ ਕੀ ਸੋਚ ਰਹੀਂ ਮੈਂ ਪੁੱਛਿਆ ਉਸਨੇ ਕਹੋਂ ਕਪਰਿਆ ਜਿਵੇਂ ਕਹਿੰਦੀ ਹੋਵੇ ਰਾਤ ਦੀ ਰਾਣੀ ਮੈਨੂੰ ਪੁੱਛਦੀ ਕਿੱਥੇ ਤਾਂ ਗਈਆਂ ਨੀ ਤੇਰੀਆਂ ਨਿੰਦਰਾ ਦਿਉ ਵੀ ਉਲਾਂਬੇ ਦਿੰਦਾ ਕਿੱਥੇ ਤਾਂ ਖੋਈਆਂ ਤੇਰੀਆਂ ਸੂਰਤਾਂ ਮੈਂ ਮੁਰਮੁਰ ਤੈਥੋਂ ਪੁੱਛਦੀ ਕੌਣ ਪਰੂਵੇ ਮੇਰੀ ਕਹਾਣੀ ਦਾ ਹੰਗਾਰਾ ਕੌਣ ਬਣੂਵੇ ਮੇਰੇ ਦੁੱਖਾਂ ਦਾ ਸਰੀ ਮੈਂ ਉਹਦੇ ਮੂੰਹ ਵੱਲ ਤੱਕਿਆ ਨਾਨਕ ਸੱਤਿਆ ਜਾਣੀਆਂ ਜੇ ਬਿਰਹੇ ਚੋਟ ਮਰਨ ਇਸ ਕਥਨ ਅੱਗੇ ਮੈਂ ਸਿਰ ਝੁਕਾ ਦਿੱਤਾ ਉਹਦੀ ਟੁੱਟੀ ਹੋਈ ਜੁੱਤੀ ਤੇ ਮੇਰੀ ਨਜ਼ਰ ਪੈ ਗਈ ਮੈਂ ਧਿਆਨ ਨਾਲ ਦੇਖਿਆ ਉਹਦੀ ਕਮੀਜ਼ ਨੂੰ ਵੀ ਟਾਕੀਆਂ ਲੱਗੀਆਂ ਹੋਈਆਂ ਸਨ ਮੈਨੂੰ ਦੁੱਖ ਲੱਗਾ ਤੂੰ ਉਹਨੂੰ ਵੇਖਿਆ ਸੀ ਉਹ ਅਜੇ ਵੀ ਉਹਦੇ ਬਾਰੇ ਹੀ ਸੋਚ ਰਹੀ ਸੀ ਨਹੀਂ ਮੈਂ ਆਖਿਆ ਉਹ ਬੜਾ ਸੋਹਣਾ ਸੀ ਸਾਡੇ ਪਿੰਡ ਦੀਆਂ ਸਾਰੀਆਂ ਕੁੜੀਆਂ ਦੇ ਪਰੌਣਿਆਂ ਨਾਲੋਂ ਸੋਹਣਾ ਤੇ ਅੱਗੋਂ ਉਹਦਾ ਗੱਲ ਪਰ ਆਇਆ ਤੇ ਫਿਰ ਜਿਵੇਂ ਆਪਣੇ ਆਪ ਗੱਲਾਂ ਕਰਨ ਲੱਗੀ ਆਉਂਦੇ ਜਾਂਦੇ ਰਾਈਆਂ ਦੇ ਮੈਂ ਮੂੰਹ ਵੱਲ ਤੱਕਦੀ ਕੋਈ ਕਰੇ ਵੀ ਤੇਰੀ ਗੱਲ ਮੈਂ ਕੰਨਿਆ ਕੁਆਰੀ ਖੜੀ ਉੱਡੀਕਦੀ ਵੀ ਕਦੇ ਤਾਂ ਸੁਨੇਹਾ ਗੱਲ ਕੀ ਸੋਚ ਰਹੀ ਹੈ ਸੋਣੀਏ ਮੈਂ ਪੁੱਛਿਆ ਉਹ ਆਪਣੇ ਹੱਥਾਂ ਦੀਆਂ ਲਕੀਰਾਂ ਵੱਲ ਧਿਆਨ ਨਾਲ ਤੱਕਣ ਲੱਗੀ ਜਿਵੇਂ ਕਹਿ ਰਹੀ ਹੋਵੇ ਮਾਂ ਆਪਣੀ ਨੂੰ ਮੈਂ ਪੁੱਛਦੀ ਧੀ ਦੇ ਕਿਹੇ ਲੇਖ ਲਿਖਾਏ ਮੈਂ ਉਹਦੇ ਵੱਲ ਤੱਕਦੀ ਰਹੀ ਇਕਲਾਟ ਬਲਦੀ ਸੀ ਉਹਦੀਆਂ ਨਜ਼ਰਾਂ ਵਿੱਚ ਇੱਕ ਕਹਿਰ ਸੀ ਉਹਦੀ ਤਕਨੀ ਵਿੱਚ ਮੈਨੂੰ ਲੱਗਿਆ ਜਿਵੇਂ ਉਹ ਇੱਕ ਨਾਗਨ ਬਣ ਕੇ ਫੁੰਕਾਰ ਰਹੀ ਹੋਵੇ ਭਗਤ ਸਿੰਘ ਦੇ ਕਾਤਲਾਂ ਨੂੰ ਜਿਵੇਂ ਹੁਣੇ ਡਸ ਲੈਣਾ ਚਾਹੁੰਦੀ ਹੋਵੇ ਜਿਵੇਂ ਸਭ ਕੁਝ ਪੰਨ ਤੋੜ ਮਸਲ ਦੇਣਾ ਚਾਹੁੰਦੀ ਹੋਵੇ ਫਿਰ ਉਹਨੇ پلਕਾਂ ਚੁਕਾ ਲਈਆਂ ਜਿਵੇਂ ਕਹਿੰਦੀ ਹੋਵੇ ਮੈਂ ਭਲਾ ਕੀ ਕਰ ਸਕਦੀ ਹਾਂ ਤੂੰ ਨਿਰਾਸ਼ ਨਾ ਹੋ ਪਗਤ ਸਿੰਘ ਸਿਰਫ ਤੇਰਾ ਹੀ ਨਹੀਂ ਸੀ ਉਹ ਸਾਡਾ ਸਾਰਿਆਂ ਦਾ ਸੀ ਉਹਦੀ ਮੌਤ ਦਾ ਦੁੱਖ ਤੈਨੂੰ ਹੀ ਨਹੀਂ ਸਾਰੇ ਦੇਸ਼ ਨੂੰ ਹੈ ਅਸੀਂ ਉਹਨੂੰ ਭੁੱਲੇ ਨਹੀਂ ਸਾਨੂੰ ਤੂੰ ਵੀ ਯਾਦ ਹੈ ਇਹ ਸੋਨ ਉਹਦੀਆਂ ਅੱਖਾਂ ਪਰ ਆਈਆਂ ਤੇ ਹੰਝੂ ਕੇਰ ਉਹ ਮੇਰੀ ਕਲਪਨਾ ਵਿੱਚ ਮੁਰਚਲੀ ਮੈਨੂੰ ਲੱਗਿਆ ਤਰਤ ਅੰਬਰ ਵੀ ਸੋਚਦੇ ਕੀ ਦੇਣ ਤਸੱਲੀ ਇਹਨੇ ਨੂੰ ਇੱਕ ਝੂਟੇ ਨਾਲ ਗੱਡੀ ਸਟੇਸ਼ਨ ਉੱਤੇ ਆਣ ਖੜੀ ਹੋਈ ਉਹ ਮੰਗਤਾ ਫੇਰ ਡੱਬੇ ਅੱਗੋਂ ਦੀ ਗਾਉਂਦਾ ਜਾ ਰਿਹਾ ਸੀ ਜਦੋਂ ਵੀਰ ਭਗਤ ਸਿੰਘ ਦੱਤ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ ਉਹਦੀ ਹੋਮਣਵਾਲੀ ਨਾਰ ਨੂੰ ਕਿਸੇ ਪਿੰਡ ਵਿੱਚ ਦੱਸਿਆ ਜਾ ਦੋਸਤੋ ਇੱਥੇ ਹੀ ਇੱਕ ਕਹਾਣੀ ਖਤਮ ਹੋ ਜਾਂਦੀ ਹੈ ਸ਼ੁਕਰੀਆ